तो हेलो दोस्तों, तो रात के नौ बज चुके हैं। तो आज हम चले हैं जंगल में। ये सारा देख सकते हो आप, जंगल है। तो यही ਆ ਵੀਰੇ, ਉਹ ਪਟਿਆਲੇ ਕੇ ਜ਼ਿਲ੍ਹੇ ਕੇ ਵਿੱਚ ਆਪਣੇ ਪਿੰਡ ਪੈਵਾਂ, ਕਾਫੀ ਪਿੰਡਾਂ ਵਾ, ਤੁਹਾਨੂੰ ਪਤਾ ਹੀ ਆ, ਤੇਂਦੂਏ ਦਾ ਰੌਲਾ ਚੱਲ ਰਿਹਾ। ਤੇ ਰਾਤ ਨੂੰ ਜਿਤਨੇ ਵੀ ਆਪਣੇ ਵੀਰ ਲੇਟ ਆਵਾਂ ਭਰਾਵਾਂ, ਤੋਂ ਜਲਦੀ ਘਰਾਂ ਨੂੰ ਜਾਇਆ ਕਰੋ, ਕਿਉਂਕਿ ਜੰਗਲ ਬਹੁਤ ਲੰਬਾ ਹੈ। ਆਪਾਂ ਇਸ ਟਾਈਮ ਜੰਗਲ ਮਾ ਆਏ, ਦੇਖੋ ਤਕਰੀਬਨ ਤਕਰੀਬਨ ਇੱਕ ਕਿਲੋਮੀਟਰ ਤੱਕ ਇਹ ਜੰਗਲ ਪੈ ਜਾਂਦਾ ਸਾਰਾ। ਇਹ ਦੇਖ ਸਕਦੇ ਹੋ।
ਇੱਧਰ ਦੇਖੀ ਯਾਰ, ਦੇਖੀ ਦੇਖੀ ਦੇਖੀ।
ਕਿੱਧਰ
ਇਹਨੂੰ ਖੋਲੀ, ਇੱਧਰ ਦੇਖ।
ਕਿੱਧਰ
ਮੈਂ ਤਾਂ ਪੁੱਛ ਯਾਰ, ਇੱਧਰ ਦੇਖ।
तो ਵੀਰੋ, ਤੁਸੀਂ ਦੇਖ ਸਕਦੇ ਹੋ, ਡਰ ਮੈਨੂੰ ਵੀ ਲੱਗ ਰਿਹਾ, ਕਿਉਂਕਿ ਤੇਂਦੂਏ ਦਾ ਰੌਲਾ ਬਹੁਤ ਆ ਤੇ ਆਪਣੇ ਲਵੇ ਨੇੜੇ ਕੇ ਪਿੰਡਾਂ ਬਹੁਤ ਇਸ ਟਾਈਮ ਤੁਹਾਨੂੰ ਪਤਾ ਹੀ ਆ, ਰੌਲਾ ਪੂਰਾ ਚੱਲ ਰਿਹਾ। ਕਿੱਧਰ ਤੱਕ ਤਾਂ ਤੋ ਆਪਣੇ ਬਾਈ ਜਿਹੜਾ ਪਿੱਛੇ ਬੈਠਾ, ਉਸਨੂੰ ਉਹ ਵੀ ਡਰ ਬਹੁਤ ਲੱਗ ਰਿਹਾ ਤੇ ਆਂਦੇ ਜਾਂਦੇ ਉਹਨੂੰ ਕੁਛ ਨਾ ਕੁਛ ਦਿਖੀ ਜਾ ਰਿਹਾ। ਤੇ ਆਗੇ ਸੇ ਵੀ ਵੀਰੋ ਗੱਡੀ ਆ ਰਹੀ ਆ, ਦੇਖੋ। ਤੇ ਧਿਆਨ ਨਾਲ ਰੋਡ ਤੇ ਜਾਓ ਵੀਰੋ ਰਾਤ ਨੂੰ। ਤੇ ਤੇਂਦੂਆ ਤੇਂਦੂਆ ਹੋਈ ਪਈ ਆ ਪੰਜਾਬ 'ਚ, ਖਾਸ ਕਰ ਪਟਿਆਲੇ ਜ਼ਿਲ੍ਹੇ ਦੇ ਵਿੱਚ ਤੇ ਆਪਣੇ ਇਲਾਕੇ ਦੇ ਵਿੱਚ। ਇਹ ਜੰਗਲ ਦੇਖੋ ਵੀਰੋ ਕਿੰਨਾ ਲੰਬਾ ਏ, ਪੂਰਾ ਇੱਕ ਕਿਲੋਮੀਟਰ ਤੱਕ ਦਾ ਜੰਗਲ ਆ। ਤੋ ਆਪਣੇ ਗਾਇਸ ਤੇ ਪਿੱਛੇ ਬੈਠਾ ਨੂੰ ਥੋੜਾ ਜਿਹਾ ਪੁੱਛੀਏ ਤੇ ਕਿਵੇਂ, ਕਿਉਂਕਿ ਬਾਈ ਕੇ ਕੁੱਕਾ ਦੋ ਬੱਕਰੀਆਂ ਸੀ ਜਿਹੜੀਆਂ ਉਹਨਾਂ ਨੂੰ ਵੀ ਕਹਿੰਦੇ ਖੁੰਖਾਰ, ਮਤਲਬ ਜਾਨਵਰ ਕੋਈ ਪਤਾ ਨਹੀਂ ਕੋਈ ਹੋਰ ਲੈ ਗਿਆ ਤੇ ਤੇਂਦੂਏ ਦਾ ਰੌਲਾ ਬਹੁਤ ਆ। ਤੇ ਦੇਖਦੇ ਆ, ਪੁੱਛਦੇ ਆ। ਤੇ ਉਹ ਦੇਖੋ ਵੀਰੋ, ਉਹ ਦੇਖੋ ਪਿੱਛੇ, ਇਹ ਦੇਖੋ, ਇਹ ਦੇਖੋ, ਇਹ ਦੇਖੀ ਵੜ ਗਿਆ ਰੱਬਾ ਜਾਨ ਬਚਾ ਲੈ। तो गाइस जंगल बहुत लंबा ਤੇ हमको भी कुछ दिखा है। तो देखो ਵੀਰੋ, ਕਾਫੀ ਟਾਈਮ ਹੋ ਗਿਆ ਤੇ ਹਮੇਂ ਤਕਰੀਬਨ ਤਕਰੀਬਨ ਬਾਈਕ ਪਰ ਚੱਲ ਹੀ ਰਹੇ ਹਾਂ, ਪਰ ਜੰਗਲ ਮੁੱਕਣ ਦਾ ਨਹੀਂ ਆ ਰਿਹਾ, ਅਭੀ ਤੱਕ ਜੰਗਲ ਹੀ ਚੱਲ ਰਿਹਾ ਤੇ ਜੰਗਲ ਵੀ ਬਹੁਤ ਬੜਾ ਹੈ।
ਉਹ ਵੀਰ ਆਪਣੇ ਰਾਤਾਂ ਨੂੰ ਵੀ ਫਿਰਾਂ ਕਈ ਵਾਰ, ਸੋ ਇੱਧਰ ਆਪਣੇ ਘਰਾਂ ਕੇ ਆਲਾ ਦੁਆਲਾ ਪੂਰੀ ਗੌਰ ਗੱਲ ਪੂਰੀ ਮਤਲਬ ਰਾਖੀ ਰੱਖਾਂ ਰਾਤ ਨੂੰ। ਤੇ ਤੇਂਦੂਏ ਦਾ ਤੁਹਾਨੂੰ ਪਤਾ ਹੀ ਹੈ ਵੀਰੋ, ਪਟਿਆਲੇ ਜ਼ਿਲ੍ਹੇ ਵਿੱਚ ਬਹੁਤ ਰੌਲਾ ਚੱਲ ਰਿਹਾ।